ਸਸ਼ੀਕਲ ਜੀ ਮੇਰਾ ਨਾਮ ਰਣਜੀਤ ਸਿੰਘ ਹੈ ਮੈਂ ਬਿਲਡਿੰਗ ਦਾ ਕੰਮ ਕਰਦਾ ਮੇਰੇ ਨਾਲ 2 ਸਾਲ ਪਹਿਲਾਂ ਹੱਥ ਤੇ ਥੋੜੀ ਸਕਿਨ ਪ੍ਰੋਬਲਮ ਆ ਗਈ ਸੀ ਸਾਰੇ ਲੱਤਾਂ ਤੇ ਵੀ ਆ ਰਹੀ ਸੀ ਜਦੋਂ ਸਕਿਨ ਪ੍ਰੋਬਲਮ ਮੈਨੂੰ ਆਉਂਦੀ ਸੀ ਸਕਿਨ ਪ੍ਰੋਬਲਮ ਦੇ ਨਾਲ ਇੱਥੇ ਰੈਸ਼ਿਸ਼ ਪੈ ਜਾਂਦੇ ਸੀ ਹੱਥ ਤੇ ਬਾਹਾਂ ਤੇ ਔਰ ਮੈਂ ਖਾਰਜ ਕਰ ਕਰਕੇ ਲਹੂ ਵੀ ਨਿਕਲ ਜਾਂਦਾ ਕਈ ਵਾਰੀ ਪਾਣੀ ਵੀ ਸਿੰਮਣ ਲੱਗ ਜਾਂਦਾ ਜੱਸਾ ਉਹਨਾਂ ਨਾਲ ਜਦੋਂ ਮੈਂ ਵੇਲਡਿੰਗ ਕਰਦਾ ਸੀ ਔਰ ਧੂਆਂ ਪੈ ਕੇ ਔਰ ਵੇਲਡਿੰਗ ਦਾ ਕਈ ਵਾਰੀ ਚਗਿਆੜਾ ਡਿੱਗ ਪੈਂਦਾ ਸੀ ਉਦੋਂ ਮੈਨੂੰ ਬਹੁਤ ਤਕਲੀਫ ਹੁੰਦੀ ਸੀ ਔਰ ਕੰਮ ਤੋਂ ਛੁੱਟੀ ਹੋਣ ਵਾਲੇ ਕੰਮ ਹੀ ਹੋ ਗਿਆ ਸੀ ਹੱਥ ਤੇ ਖਾਰਜ ਹੁੰਦੀ ਖਾਰਸ਼ ਹੁੰਦੀ ਜਾਂ ਕਿਤੇ ਰਿਸ਼ਤੇਦਾਰੀ ਚ ਜਾਂਦੇ ਆਪ ਨੂੰ ਥੋੜਾ ਆਊਟ ਜਿਹਾ ਲੱਗਣਾ ਵੀ ਆ ਕਿੱਦਾਂ ਦੇ ਹੱਥ ਅਗਲੇ ਨੂੰ ਹੈਂਡਸ਼ੇਕ ਕਰਨਾ ਵੀ ਥੋੜਾ ਪ੍ਰੋਬਲਮ ਹੁੰਦੀ ਸੀ ਮੈਨੂੰ ਆਪ ਨੂੰ ਬੁਰਾ ਲੱਗ ਮਹਿਸੂਸ ਹੁੰਦਾ ਸੀ ਮੈਂ ਸਾਰੇ ਪਸੰਦ ਦਵਾਈ ਖਾਦੀ ਮੈਡੀਕਲ ਸਟੋਰ ਤੇ ਗਿਆ ਉੱਥੋਂ ਟਿਬਾਂ ਵਗੈਰਾ ਲਾ ਕੇ ਦੇਖੀਆਂ ਪਰ ਨਹੀਂ ਫਰਕ ਪਿਆ ਫਿਰ ਮੈਂ ਕਾਫੀ ਤਾਂ ਟਰਾਈ ਕੀਤਾ ਪਰ ਮੈਨੂੰ ਇੱਕ ਵੀਰ ਮਿਲਿਆ ਮੈਨੂੰ ਕਹਿੰਦਾ ਵੀ ਕਿੱਥੇ ਟੱਕਰਾ ਮਾਰ ਰਹੇ ਆ ਤੂੰ ਡਾਕਟਰ ਸ਼ਰਦਾ ਦੇ ਹਸਪੀਟਲ ਜਾ ਅਯੁਰਵੈਦ ਦੇ ਤੇ ਉੱਥੇ ਤੈਨੂੰ ਕਾਫੀ ਫਰਕ ਪਾਊਗਾ ਉੱਥੇ ਮੈਂ ਗਿਆ ਡਾਕਟਰ ਸ਼ਰਦਾ ਦੇ ਮੈਨੂੰ ਮਿਲਿਆ ਉਹਨਾਂ ਨੇ ਕੁਝ ਪਰਹੇਜ਼ ਦੱਸੇ ਤੇ ਦਵਾਈ ਦਿੱਤੀ ਮੈਡੀਸਨ ਦਿੱਤੀ ਪਹਿਲੇ 15 ਦਿਨ ਦੀ ਪਹਿਲੇ 15 ਦਿਨ ਤੇ ਮੈਨੇ ਕਾਫੀ ਫਰਕ ਲੱਗਾ ਜੋ ਉਹਨਾਂ ਨੇ ਟਿਪਸ ਦੱਸੇ ਸੀ ਪਰਹੇਜ਼ ਦੱਸੇ ਸੀ ਮੈਂ ਉਹਨਾਂ ਨੂੰ ਰੂਲ ਫੋਲੋ ਕੀਤੇ ਇਹਨੂੰ ਕਾਫੀ ਫਰਕ ਲੱਗਾ ਤੇ ਉਸ ਤੋਂ ਬਾਅਦ ਥੋੜਾ ਤਾਂ ਲੰਬਾ ਟਾਈਮ ਉਹਨਾਂ ਨੇ ਦਵਾਈ ਖਾਣ ਨੂੰ ਮੈਨੂੰ ਕਿਹਾ 4 ਕਿ ਮਹੀਨੇ ਦੀ ਦਵਾਈ ਖਾਧੀ ਮੈਂ ਬਿਲਕੁਲ ਸੈੱਟ ਹੋਇਆ 4 ਮਹੀਨਿਆਂ ਤੋਂ ਬਾਅਦ ਮੇਰੇ ਸਕਿਨ ਜਿਵੇਂ ਨਾਰਮਲ ਹੋ ਗਈ ਹੈ ਮੈਂ ਅਗਲੇ ਹੋਰ ਵੀ ਭੈਣਾਂ ਨੂੰ ਵੀ ਬੇਨਤੀ ਕਰਦਾ ਕਿਉਂ ਜਿਨ੍ਹਾਂ ਨੂੰ ਵੀ ਸਕਿਨ ਪ੍ਰੋਬਲਮ ਆ ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਡਾਕਟਰ ਸ਼ਾਰਦਾ ਆਯੁਰਵੇਦ ਹਸਪੀਟਲ ਜਾਓ ਔਰ ਆਪਣਾ ਤਸੱਲੀ ਬਖਸ਼ ਇਲਾਜ ਕਰਵਾਓ ਧੰਨਵਾਦ ਜੀ